ਉਹ ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੌਂਕੇ ਦਾ ਰਹਿਣ ਵਾਲਾ ਸੀ। ਤੇ ਇਸੇ ਨੂੰ ਲੈ ਕੇ on air the team ਪਹੁੰਚੀ ਹੈ ਚੌਂਕੇ ਪਿੰਡ ਦੇ ਵਿੱਚ।
ਔਰ ਕੱਲ ਉੱਥੇ ਮਤਲਬ ਜਾ ਕੇ ਅ, ਇਹਨਾਂ ਨੇ ਇੱਕ ਲੰਗਰ ਤੋਂ ਚਾਹ ਪੀਤੀ ਹੈ। ਚਾਹ ਤੋਂ ਬਾਅਦ ਉਹਦੀ ਤਬੀਅਤ ਖਰਾਬ ਹੋ ਗਈ ਔਰ ਉਹਦੇ ਨਾਲ ਦੇ ਸਾਥੀ ਸੀ ਜਿਹੜੇ, ਉਹਨੂੰ ਹਸਪੀਟਲ ਲੈ ਗਏ ਅ, ਆਪਣੇ ਬਹਾਦਰਗੜ੍ਹ ਦੇ ਵਿੱਚ। ਉੱਥੋਂ ਉਹਨਾਂ ਨੇ ਪੀਜੀਆਈ ਰੋਹਤਕ ਨੂੰ ਰੈਫਰ ਕਰਤਾ, ਜਿੱਥੇ ਜਾ ਕੇ ਉਹਦੀ ਡੈਥ ਹੋ ਗਈ।
ਇਹਨਾਂ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਆ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਕਾਨੂੰਨ ਵਾਪਸ ਲੈ ਲਓ, ਨਹੀਂ ਇਸ ਤੋਂ ਹਾਲਾਤ ਬਹੁਤ ਮਾੜੇ ਹੋਣਗੇ। ਸਾਡੇ ਨੌਜਵਾਨ ਮਰੀ ਜਾਂਦੇ ਆ, ਬਜ਼ੁਰਗ ਮਰੀ ਜਾਂਦੇ ਆ, ਕਿਰਪਾ ਕਰਕੇ ਕਾਨੂੰਨਾਂ ਨੂੰ ਵਾਪਸ ਲੈ ਲਓ।
ਇੱਕ ਆਸ ਸੀ ਪਰਿਵਾਰ ਨੂੰ ਵੀ Jashan Deep ਸਾਡਾ ਫੌਜ ਦੇ ਵਿੱਚ ਭਰਤੀ ਹੋਊ, ਪਰ ਇਸ ਸੰਘਰਸ਼ ਦੇ ਵਿੱਚ ਆਪਣੀ ਸ਼ਹਾਦਤ ਦੇ ਗਿਆ। ਅਸੀਂ ਇਹਦੀ ਸ਼ਹਾਦਤ ਨੂੰ ਕੋਟਨ ਕੋਟਨ ਲਾਲ ਸਲਾਮ ਕਰਦੇ ਹਾਂ।
ਖਾਸਾ ਕਰਜ਼ਾ, ਪਹਿਲਾਂ ਕੰਬਾਈਨਾਂ ਦਾ ਕੰਮ ਕਰਦੇ ਸੀ, ਉਹ 'ਚ ਮੰਨ ਲਓ ਘਾਟਾ ਘੂਟਾ ਪੈ ਗਿਆ, ਕਰਜ਼ਾ ਮੰਨ ਲਾ ਵੀ ਪੰਦਰਾਂ ਅਠਾਰਾਂ ਲੱਖ ਵੀਹ ਦੇ ਨੇੜੇ ਹੈਗੇ ਜੀ।
ਕਿਉਂਕਿ ਇਹ ਜੇ ਘਰੇ ਮੌਤ ਹੋਈ ਉਹ ਵੱਖਰੀ ਹੁੰਦੀ ਹੈ, ਸ਼ਹੀਦ ਹੋਇਆ ਲੋਕਾਂ ਦੀ ਖਾਤਰ ਹੈ, ਲੋਕਾਂ ਦੇ ਲੇਖੇ ਲੱਗਿਆ।
ਦਿੱਲੀ ਦੇ ਬਾਰਡਰਾਂ ਦੇ ਉੱਤੇ ਡਟੇ ਹੋਏ ਕਿਸਾਨੀ ਅੰਦੋਲਨ ਦੇ ਵਿੱਚੋਂ ਲਗਾਤਾਰ ਜਾਨਾਂ ਜਾਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਇਸ ਕਿਸਾਨੀ ਅੰਦੋਲਨ ਦੇ ਵਿੱਚੋਂ ਲਗਾਤਾਰ ਸ਼ਹਾਦਤਾਂ ਹੋ ਰਹੀਆਂ ਨੇ। ਇਸ ਦੇ ਲਈ ਆਖਰ ਕੌਣ ਜ਼ਿੰਮੇਵਾਰ ਹੈ, ਇਹ ਇੱਕ ਵੱਡਾ ਸਵਾਲ ਹੈ। ਪਰ ਬੀਤੀ ਰਾਤ ਜੋ ਇੱਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਅਠਾਰਾਂ ਸਾਲ ਦੇ ਨੌਜਵਾਨ Jashan Deep ਦਾ ਇੱਕ ਜਿਹੜੀ ਸ਼ਹਾਦਤ ਹੋਈ ਹੈ, ਉਹ ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੌਂਕੇ ਦਾ ਰਹਿਣ ਵਾਲਾ ਸੀ। ਤੇ ਇਸੇ ਨੂੰ ਲੈ ਕੇ on air the team ਪਹੁੰਚੀ ਹੈ ਚੌਂਕੇ ਪਿੰਡ ਦੇ ਵਿੱਚ ਤੇ ਉੱਥੇ ਸਾਡੇ ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ।
ਮੈਂ ਤਾਂ ਜੀ ਜਦੋਂ ਤੜਕੇ ਆਪਣੇ ਜਵਾਕਾਂ ਨਾਲ ਪੜ੍ਹਦਾ ਸੀ, ਜਦੋਂ ਤੜ ਤੜਕੇ ਬੁੜੀਆਂ ਨੇ ਤਿੰਨ ਵਜੇ ਉਠਾਇਆ, ਪੂਰੀ ਬਲੱਡ ਘਟ ਗਿਆ। ਮੈਂ ਉਹਨਾਂ ਦੇ ਘਰੇ ਗਿਆ, ਮੈਨੂੰ ਬੁੜੀਆਂ ਨੇ ਉਰੀ ਮੋੜਤਾ ਵੀ ਗਾਹਾਂ ਨਾ ਜਾਇਓ, ਵੀ ਝੱਲਿਆ ਨਹੀਂ ਜਾਣਾ, ਜੇ ਤੁਸੀਂ ਵੀ ਕੋਈ ਗੱਲ ਨਿਕਲ ਗਈ। ਨਹੀਂ, ਮੈਂ ਕਿਹਾ ਮੈਂ ਤਾਂ ਕੋਈ ਉਹ ਨਹੀਂ। ਪਰਸੋਂ ਅਸੀਂ ਮੇਰੇ ਨਾਲ ਗਿਆ ਉਹ, ਮੈਂ ਕਿਹਾ ਉਹ ਮੋਟਰਸਾਈਕਲ ਦੇ ਮਗਰ ਜਿਹੜੀ ਰੇਹੜੀ ਹੁੰਦੀ ਹੈ ਰੇਤੇ ਦੀ ਭਰ ਕੇ ਲਿਆਇਆ ਯਾਰ, ਕਹਿੰਦਾ ਮੈਨੂੰ ਗੰਨਾ ਲਿਆ ਦੇ, ਆਪਣੇ ਇੱਧਰ ਗੰਨਾ ਗੰਨੇ ਸੀ ਕਿਸੇ ਦੇ ਕਿੱਲਾ ਪੂੰਡੀ, ਗੰਨਾ ਲਿਆ, ਗੰਨਾ ਆਪਣੇ ਘਰੇ ਪਿਆ, ਉਹਨੂੰ ਚੂਪਣਾ ਨਹੀਂ ਮਿਲਿਆ। ਉਹ ਰੇਹੜੀ ਛੱਡ ਕੇ ਤੇ ਆਪਣਾ ਮਤਲਬ ਬਹੁਤ ਹੀ ਪਿਆਰ ਸੀ, ਸਾਤੋਂ ਝੱਲੇ ਨਹੀਂ ਜਾਂਦੇ ਹੁਣ। ਆਪਣਾ ਮੁੰਡਾ ਫੌਜ 'ਚ ਹੈ ਫਿਰੋਜ਼ਪੁਰ, ਉਹਦੇ ਕਾਗਜ਼ ਭਰਾ ਕੇ ਆਇਆ ਆ, ਹੁਣ ਛੁੱਟੀ ਆ ਰਿਹਾ। ਮੈਂ ਘਰੇ ਇਹ ਵੀ ਕਹਿ ਕੇ ਆਇਆ ਵੀ ਉਹਨੂੰ ਦੱਸਿਓ ਨਾ, ਬੜਾ ਇਹਨਾਂ ਦਾ ਪਿਆਰ ਸੀ ਸਾਰੇ ਜਵਾਕਾਂ ਦਾ।
ਤੇ ਫਿਰ ਕਿੱਦਾਂ ਦਾ ਮਾਹੌਲ ਹੁਣ ਪਰਿਵਾਰ ਦੇ ਵਿੱਚ ਉਹਨਾਂ ਦੇ ਵੀ ਬਣਿਆ ਹੋਇਆ, ਕਿਉਂਕਿ ਸਭ ਦੇ ਮਨ ਦੇ ਵਿੱਚ ਤਾਂ ਵੈਸੇ ਸੋਗ ਹੈਗਾ ਗਾ, ਪਰਿਵਾਰ ਦੇ ਵਿੱਚ ਕੀ ਮਾਹੌਲ?
ਪਰਿਵਾਰ ਤਾਂ ਜੀ ਬੜਾ ਔਖਾ ਹੈ ਜੀ, ਕਹੋ ਨੂੰ?
ਪਤਾ ਲੱਗ ਗਿਆ ਉਹਨਾਂ
ਨਾ ਜੀ, ਲੱਗਿਆ ਨਹੀਂ ਹਲੇ, ਦੱਸਿਆ ਨਹੀਂ ਹਲੇ ਤਾਂ, ਐਂ ਕਹੀ ਜਾਂਦੇ ਵੀ ਬਿਮਾਰ ਹੈ, ਢਿੱਲਾ ਐ ਜੀ ਕਹੀ ਜਾਂਦੇ। ਹਾਂ,
ਮੇਰਾ ਨਾਮ ਗੁਰਪਿਆਰ ਸਿੰਘ ਹੈ। ਇਹ ਘਟਨਾ, ਇਹ ਮੁੰਡਾ ਪਹਿਲਾਂ ਵੀ ਦੋ ਤਿੰਨ ਵਾਰ ਉੱਥੇ ਛੇ ਛੇ ਸੱਤ ਸੱਤ ਦਿਨ ਲਾ ਕੇ ਆਇਆ ਸੀ ਅੰਦੋਲਨ ਦੇ ਵਿੱਚ, ਔਰ ਸਾਰੀ ਸਾਡੇ ਪਿੰਡੋਂ ਨੌਜਵਾਨ ਪੀੜ੍ਹੀ ਸੀ ਜਿਹੜੀ ਬਹੁਤ ਅਵੇਅਰ ਹੋਈ ਹੈ ਤੇ ਐਤਕੀ ਬਹੁਤ ਵੱਡੇ ਲੈਵਲ ਤੇ ਜਦੋਂ ਦੇ ਇਹ ਮਤਲਬ ਕਾਲੇ ਕਾਨੂੰਨ ਆਏ ਆ, ਧਰਨੇ ਸ਼ੁਰੂ ਹੋਏ ਆ, ਤਿੰਨ ਮਹੀਨਿਆਂ ਤੋਂ ਲੈ ਕੇ ਬੜੇ ਵੱਡੇ ਲੈਵਲ ਤੇ ਸਾਡੇ ਪਿੰਡੋਂ ਸੰਗਤ ਜਾਂਦੀ ਸੀ ਤੇ ਇਹ ਮੁੰਡਾ ਵੀ ਉੱਦੇ ਦਾ ਬਹੁਤ ਵੱਡਾ ਜਥੇਬੰਦੀਆਂ ਦੇ ਨਾਲ ਜਾ ਕੇ ਯੋਗਦਾਨ ਪਾਉਂਦਾ ਸੀ। ਔਰ ਹੁਣ ਇਹ ਦੁਬਾਰਾ ਆ ਕੇ ਫਿਰ ਵਾਪਸ ਗਿਆ ਸੀ ਹੋਰ ਆਪਦੇ ਨੌਜਵਾਨ ਸਾਥੀਆਂ ਦੇ ਨਾਲ, ਔਰ ਕੱਲ ਉੱਥੇ ਮਤਲਬ ਜਾ ਕੇ ਇਹਨਾਂ ਨੇ ਇੱਕ ਲੰਗਰ ਤੋਂ ਚਾਹ ਪੀਤੀ ਹੈ। ਚਾਹ ਤੋਂ ਬਾਅਦ ਉਹਦੀ ਤਬੀਅਤ ਖਰਾਬ ਹੋ ਗਈ ਔਰ ਉਹਦੇ ਨਾਲ ਦੇ ਸਾਥੀ ਸੀ ਜਿਹੜੇ ਉਹਨੂੰ ਹਸਪੀਟਲ ਲੈ ਗਏ ਆਪਣੇ ਬਹਾਦਰਗੜ੍ਹ ਦੇ ਵਿੱਚ। ਉੱਥੋਂ ਉਹਨਾਂ ਨੇ ਪੀਜੀਆਈ ਰੋਹਤਕ ਨੂੰ ਰੈਫਰ ਕਰਤਾ, ਜਿੱਥੇ ਜਾ ਕੇ ਉਹਦੀ ਡੈਥ ਹੋ ਗਈ। ਇਹਦੀ ਉਮਰ ਅਠਾਰਾਂ ਸਾਲ ਦੀ ਸੀ, ਅਜੇ ਪਲੱਸ ਟੂ ਦਾ ਵਿਦਿਆਰਥੀ ਸੀ, ਪਲੱਸ ਟੂ ਦੇ ਵਿੱਚ ਉਹ ਪੜ੍ਹ ਪੜ੍ਹ ਰਿਹਾ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਫੌਜ 'ਚ ਜਾਣ ਦੀ ਉਹਦੀ ਚਾਹਤ ਸੀਗੀ, ਫੌਜ 'ਚ ਜਾਣ ਦੀ ਤਿਆਰੀ ਕਰ ਰਿਹਾ ਸੀ। ਔਰ ਪਿੰਡ ਨੂੰ ਬੜਾ ਵੱਡਾ ਸਦਮਾ ਹੈ, ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿੱਥੇ ਪਰਿਵਾਰ ਨੂੰ ਪਿਆ ਔਰ ਸਾਰੇ ਪਿੰਡ ਨੂੰ ਬਹੁਤ ਵੱਡੇ ਮਤਲਬ ਇਸ ਗੱਲ ਦਾ ਸਦਮਾ ਹੈਗਾ ਕਿ ਇੱਕ ਇਕਲੌਤਾ ਇੱਕ ਬੇਟਾ ਸੀ ਉਹਨਾਂ ਦੇ, ਔਰ ਕੋਈ ਪਰਿਵਾਰ ਦੇ ਵਿੱਚ ਨਾ ਕੋਈ ਉਹਦੀ ਭੈਣ ਨਾ ਕੋਈ ਹੋਰ ਭਰਾ, ਔਰ ਇਕੱਲਾ ਹੀ ਬੇਟਾ ਸੀ।
ਕੀ ਕਰਦੇ ਸੀ?
ਹਾਂ, ਖੇਤੀ ਕਰਦੇ ਸੀ, ਖੇਤੀ ਕਰਦੇ ਸੀ ਔਰ ਕਾਫੀ ਕਰਜ਼ਾ ਸੀ ਸਰ। ਅੱਜ ਤਹਿਸੀਲਦਾਰ ਸਾਹਿਬ ਆਏ ਆ, ਸਾਰੇ ਨਗਰ ਨੇ ਇਹੀ ਬੇਨਤੀ ਕੀਤੀ ਹੈ ਉਹਨਾਂ ਦਾ ਸਾਰਾ ਕਰਜ਼ਾ ਮਾਫ ਹੋਣਾ ਚਾਹੀਦਾ ਔਰ ਦਸ ਲੱਖ ਰੁਪਈਆ ਪਰਿਵਾਰ ਨੂੰ ਸਹਾਇਤਾ ਸਰਕਾਰ ਪਾਸੋਂ ਮਿਲਣੀ ਚਾਹੀਦੀ ਹੈ ਔਰ ਇੱਕ ਪਰਿਵਾਰ ਦੇ ਵਿੱਚ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ।
ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੰਗ ਜਿਹੜੀ ਹੈਗੀ ਹੈਗੀ ਇਸ Jashan Deep ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਮਾਲੀ ਸਹਾਇਤਾ ਨੂੰ ਲੈ ਕੇ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਨੂੰ। ਪ੍ਰਸ਼ਾਸਨਿਕ ਅਧਿਕਾਰੀ ਵੀ ਇਸ ਮੌਕੇ ਤੇ ਪਹੁੰਚੇ ਨੇ, ਤਹਿਸੀਲਦਾਰ ਸਾਹਿਬ ਨੇ, ਉਹਨਾਂ ਦੇ ਨਾਲ ਵੀ ਮੈਂ ਇੱਕ ਵਾਰੀ ਪਹਿਲਾਂ ਗੱਲਬਾਤ ਕਰਨਾ ਚਾਹੂੰਗਾ ਕਿ ਕਿਸ ਤਰੀਕੇ ਦੀ ਉਹਨਾਂ ਨੇ ਮੰਗ ਰੱਖੀ ਹੈ ਤੇ ਇਸ ਨੂੰ ਲੈ ਕੇ ਕਿਸ ਤਰੀਕੇ ਦਾ ਉਹਨਾਂ ਦੇ ਵੱਲੋਂ ਰਿਸਪੌਂਸ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਹਿਸੀਲਦਾਰ ਸਾਹਿਬ, ਜਿਹੜਾ ਕਿ ਇਸ ਮਾਮਲੇ ਨੂੰ ਲੈ ਕੇ ਥੋੜਾ ਜਿਹਾ ਬਰੀਫ ਕਰ ਦਿਓ ਕਿ ਵੀ ਜਿਹੜੀ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਕੀ ਕੁਝ ਇਹਨਾਂ ਦੇ ਵੱਲੋਂ ਰੱਖਿਆ ਗਿਆ ਹੈਗਾ ਇਹਨਾਂ ਨੂੰ ਮੰਗਾਂ?
ਇਹਨਾਂ ਵੱਲੋਂ ਕਿਹਾ ਗਿਆ ਇੱਕ ਜਿਹੜਾ ਕਰਜ਼ਾ ਹੈਗਾ ਉਹ ਮਾਫ ਕੀਤਾ ਜਾਵੇ, ਨਾਲ ਨੌਕਰੀ ਵੀ ਦਿੱਤੀ ਜਾਵੇ, ਨਾਲ ਦਸ ਲੱਖ ਰੁਪਏ ਦਾ ਜਿਹੜਾ ਹੈਗਾ ਨਾਲ ਹੀ ਚੈੱਕ ਦਿੱਤਾ ਜਾਵੇ। ਉਹ ਬਾ- ਗੱਲਬਾਤ ਚੱਲ ਰਹੀ ਹੈਗੀ ਹੈ, ਜਿਵੇਂ ਵੀ ਹੁੰਦਾ ਹੈਗਾ ਉਸ ਅਨੁਸਾਰ ਕਾਰਵਾਈ ਕੀਤੀ ਜਾਊ।
ਗੱਲਬਾਤ ਕਿਸ ਤਰੀਕੇ ਦਾ ਮਤਲਬ ਕਿ ਪ੍ਰੋਸੀਜਰ ਰੱਖਿਆ ਗਿਆ ਹੈਗਾ ਇਸ?
ਡੀ ਸਾਹਿਬ ਨਾਲ ਗੱਲ ਚੱਲ ਰਹੀ ਹੈਗੀ ਹੈ, ਜਿਵੇਂ ਉੱਥੋਂ ਹੋਊਗਾ ਉਵੇਂ ਇੱਥੇ ਕਨਵੇ ਕਰ ਦਿੱਤਾ ਜਾਊਗਾ, ਉਵੇਂ ਸਹਾਇਤਾ ਦਿੱਤੀ ਜਾਊ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਜੋ ਇਹ ਘਟਨਾ ਵਾਪਰੀ ਤਾਂ ਮਾਲੀ ਸਹਾਇਤਾ ਦੀ ਗੱਲ ਜਿਹੜੀ ਹੈਗੀ ਹੈਗੀ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਕਿਸਾਨੀ ਜਿਹੜੇ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਜਿਹੜੇ ਇਸ ਮੌਕੇ ਤੇ ਪਹੁੰਚੇ ਸੀ ਤੇ ਉਹਨਾਂ ਨੇ ਤਹਿਸੀਲਦਾਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ ਤੇ ਤਾਂ ਕਿ ਉਹਨਾਂ ਦੇ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਜਾ ਸਕੇ। ਤੇ ਇਸ ਨਾਲ ਮੌਕੇ ਦੇ ਉੱਤੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੇ ਉਸ ਤੋਂ ਪਹਿਲਾਂ ਜਿਹੜੇ ਇਸ ਪਿੰਡ ਦੇ ਜਿਹੜੇ ਵਾਸੀ ਨੇ, ਜਿਹੜੇ ਕਿ Jashan Deep ਨੂੰ ਕਰੀਬੀ ਜਾਣਦੇ ਸੀਗੇ, ਉਹਨਾਂ ਦੇ ਬਾਰੇ ਵੀ ਆਪਾਂ ਗੱਲਬਾਤ ਕਰਨਾ ਚਾਹਾਂਗੇ। ਬਾਈ ਜੀ, ਕੀ ਨਾਮ ਹੈ ਤੇ ਤੁਹਾਡੇ ਕੀ ਲੱਗਦੇ ਸੀ Jashan Deep?
ਆਤਮਾ ਸਿੰਘ।
ਕੀ ਲੱਗਦੇ ਸੀ ਤੁਹਾਡੇ?
ਮੇਰਾ ਭਤੀਜਾ।
ਕਿੱਦਾਂ ਦਾ ਨੇਚਰ ਸੀਗਾ ਉਹਨਾਂ ਦਾ ਪਿੰਡ ਦੇ ਵਿੱਚ?
ਬਾਈ ਨੇਚਰ ਦਾ ਉਹ ਜ਼ਬਾਨ ਹੀ ਹੈ ਨਹੀਂ ਸੀ ਉਹ ਬੰਦੇ ਦੇ ਮੂੰਹ 'ਚ। ਹੂੰ।
ਤੇ ਕਰਜ਼ਾ ਕਿੰਨਾ ਕੁ ਸੀਗਾ?
ਕਰਜ਼ਾ ਵਾ- ਖਾਸਾ ਕਰਜ਼ਾ। ਪਹਿਲਾਂ ਕੰਬਾਈਨਾਂ ਦਾ ਕੰਮ ਕਰਦੇ ਸੀ, ਉਹ 'ਚ ਮੰਨ ਲਓ ਘਾਟਾ ਘੂਟਾ ਪੈ ਗਿਆ, ਕਰਜ਼ਾ ਮੰਨ ਲਾ ਵੀ ਪੰਦਰਾਂ ਅਠਾਰਾਂ ਲੱਖ ਵੀਹ ਦੇ ਨੇੜੇ ਹੈਗਾ ਹੀ।
ਹੂੰ। ਜੀ, ਜ਼ਮੀਨ ਵੀ ਥੋੜ੍ਹੀ ਹੋਈ ਆ, ਜ਼ਮੀਨ ਕੋਈ ਜ਼ਿਆਦਾ ਨਹੀਂ।
ਤੇ ਫਿਰ ਹੁਣ ਕਿੰਨੀ ਕੁ ਜ਼ਮੀਨ ਹੈ?
ਜ਼ਮੀਨ ਮਤਲਬ ਵੀ ਡੇਢ ਦੋ ਕਿੱਲੇ ਹੋਊ ਮੇਰੇ ਹਿਸਾਬ ਨਾਲ।
ਅੰਦੋਲਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਕਿਰਦਾਰ ਕਰ ਰਿਹਾ?
ਉਹਦਾ ਤਾਂ ਪਤਾ ਕੀ ਆ, ਉਹ ਬੰਦਾ ਚਾਹੁੰਦਾ ਸੀਗਾ ਵੀ ਮੈਂ ਫੌਜ 'ਚ ਭਰਤੀ ਹੋਵਾਂ। ਫੌਜ 'ਚ ਭਰਤੀ ਹੋਣ ਦੀ ਕਰਕੇ ਉਹ ਬੰਦਾ ਸਵੇਰੇ ਚਾਰ ਵਜੇ, ਸਾਢੇ ਚਾਰ ਵਜੇ ਮਤਲਬ ਵੀ ਗਰਾਊਂਡ 'ਚ, ਸ਼ਾਮ ਨੂੰ ਵੀ ਗਰਾਊਂਡ 'ਚ, ਤੇ ਮੰਨ ਲਓ ਜਿੰਨੀ ਕੁ ਖੇਤੀ ਸੀਗੀ ਉਹਦੀ, ਮਤਲਬ ਉਨੀ ਕੁ ਉਹ ਆਪਣੇ ਆਪ ਕਰਦਾ ਸੀ।
ਬਾਈ ਜੀ, ਜਿਸ ਤਰੀਕੇ ਦੇ ਨਾਲ ਆਪਣੇ ਪੰਜਾਬੀ ਜਿਹੜੇ ਨੇ ਜਿਸ ਤਰੀਕੇ ਨਾਲ ਡਟੇ ਹੋਏ ਨੇ ਅੰਦੋਲਨ ਦੇ ਵਿੱਚ, ਉਸੇ ਦੂਸਰੇ ਪਾਸੇ ਦੇਸ਼ ਦੀ ਸੇਵਾ ਦੇ ਲਈ ਉਹ ਫੌਜ ਦੇ ਲਈ ਵੀ ਤਿਆਰੀਆਂ ਕਰ ਰਹੇ ਨੇ, ਪਰ ਕੇਂਦਰ ਸਰਕਾਰ ਅੜੀ ਹੋਈ ਹੈ ਤੇ ਲਗਾਤਾਰ ਸ਼ਹਾਦਤਾਂ ਤੇ ਸ਼ਹਾਦਤਾਂ ਹੋ ਰਹੀਆਂ ਨੇ ਕਿਸਾਨਾਂ ਦੀਆਂ। ਕੀ ਲੱਗਦਾ ਗਾ?
ਲੋਕ ਲੋਕ ਬਾਈ ਜੀ ਮਰਨ ਨੂੰ ਤਿਆਰ ਨੇ। ਹੋਰ ਜੇ ਇਹ ਕਾਨੂੰਨ ਲਾਗੂ ਹੋ ਗਿਆ ਤੇ ਇੱਥੇ ਆਪਦੇ ਖੇਤ ਦੇ ਵਿੱਚ ਆਪ ਦਿਹਾੜੀ ਕਰਾਂਗੇ। ਬਿਹਾਰ ਦੇ ਵਿੱਚ, ਯੂਪੀ 'ਚ ਹੋਇਆ ਇਹ ਲਾਗੂ, ਵੀਹ ਵੀਹ ਪੱਚੀ ਪੱਚੀ ਕਿੱਲਿਆਂ ਵਾਲੇ ਬੰਦੇ ਦਿਹਾੜੀ ਕਰਦੇ ਨੇ ਉਰੇ, ਠੀਕ ਆ। ਉਹ ਵੀ ਕਿਉਂ ਕਰਦੇ ਆ? ਇਹ ਲਾਗੂ ਹੋਇਆ ਉੱਥੇ। ਜੇ ਉਰੇ ਲਾਗੂ ਹੋ ਗਿਆ ਇਹ, ਤੇ ਮਾਈਕ ਤੁਹਾਡੇ ਹੱਥ 'ਚ ਵੀ ਨਹੀਂ ਰਹਿਣਾ, ਕਹੀ ਜਾਂ ਕਹਾੜੀ ਹੋ। ਇਹ ਜੋ ਮਰਜ਼ੀ ਜੋ ਮਰਜ਼ੀ ਬੰਦਾ ਹੋਵੇ, ਜਿੰਨੀ ਮਰਜ਼ੀ ਜ਼ਮੀਨ ਹੋਵੇ, ਉਹ ਦਿਹਾੜੀ ਕਰੂਗਾ।
ਬਿਲਕੁਲ, ਉਸਦੇ ਜਿਹੜੇ Jashan Deep ਦੀ ਅਸੀਂ ਗੱਲ ਫੇਰ ਮੁੜ ਤੋਂ ਕਰਦੇ ਹਾਂ ਕਿ Jashan Deep ਦਾ ਜਿਹੜਾ ਸੁਭਾਅ ਨੂੰ ਲੈ ਕੇ ਕਿ ਜਿਸ ਤਰੀਕੇ ਦਾ ਜਸ਼ਨ ਦੀ ਜਿਹੜੀ ਛੋਟੀ ਜਿਹੀ ਉਮਰ ਸੀ, ਅਠਾਰਾਂ ਸਾਲ ਤਿੰਨ ਮਹੀਨੇ ਦੀ ਉਹਦੀ ਉਮਰ ਹੋਈ ਸੀਗੀ ਤੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦੀ ਜਿਹੜੀ ਜਾਨ ਗਈ ਹੈ ਤੇ ਸ਼ਹਾਦਤ ਉਹਨਾਂ ਦੀ ਹੋਈ ਹੈ। ਤੇ ਇਸ ਮੌਕੇ ਦੇ ਉੱਤੇ ਉਹਨਾਂ ਦੇ ਕੁਝ ਸਾਥੀ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਚਾਹਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਜੀ।
ਕਿੱਦਾਂ ਦਾ ਤੁਹਾਡੇ ਨਾਲ ਪਿਆਰ ਸੀ ਉਹਨਾਂ ਦਾ Jashan Deep ਦਾ?
ਉਹ ਦੇਖੋ ਜੀ, ਸਾਡੇ ਨਾਲ ਪਿਛਲੇ ਦਿਨੀ ਸਾਡੇ ਨਾਲ ਸੰਘਰਸ਼ ਦੇ ਵਿੱਚ ਸੀਗੇ ਉਹ ਉੱਥੇ, ਤੇ ਆਪ ਬਹੁਤ ਸੇਵਾ ਕਰਦੇ ਸੀ ਲੰਗਰਾਂ ਦੇ ਵਿੱਚ, ਪ੍ਰਸ਼ਾਦੇ ਦੀ, ਦਾਲ ਪਾਣੀ ਦੀ ਫੁੱਲ ਸੇਵਾ ਕਰਦੇ, ਬਹੁਤ ਨੇਚਰ ਚੰਗਾ ਸੀ। ਇੱਕ ਵੱਡਾ ਸੁਪਨਾ ਸੀ ਜੀ ਪਰਿਵਾਰ ਦਾ ਵੀ ਸਾਡਾ ਬੱਚਾ ਕੱਲ੍ਹ ਨੂੰ ਫੌਜ ਦੇ ਵਿੱਚ ਜਾਊਗਾ ਤਾਂ ਘਰ ਦਾ ਰੁਜ਼ਗਾਰ ਜਿਹੜਾ ਅੱਗੇ ਵਧੂਗਾ। ਕਿਹੜੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਅੱਜ ਪੰਜਾਬ ਦੇ ਹਾਲਾਤ ਕਿੱਥੇ ਖੜ੍ਹੇ ਆ ਜੀ। ਇਹ ਜਿਹੜੇ ਦੋ ਢਾਈ ਏਕੜ ਦੇ ਜ਼ਮੀਨ ਤੇ ਜਿਹੜੇ ਦੱਬੇ ਕੁਚਲੇ ਕਿਸਾਨ ਆ ਜੀ, ਇਹਨਾਂ ਦੀ ਜਿਹੜੀ ਆਪਣੀ ਕਿਸਾਨੀ ਦੇ ਤੌਰ ਤੇ ਨਹੀਂ ਉੱਠ ਸਕਦੇ। ਇਸ ਕਰਕੇ ਇਹਨਾਂ ਦਾ ਅਸੀਂ ਤਾਂ ਇਹੀ ਗੱਲ ਕਰਦੇ ਹਾਂ ਵੀ ਇੱਕ ਆਸ ਸੀ ਪਰਿਵਾਰ ਨੂੰ ਵੀ Jashan Deep ਸਾਡਾ ਫੌਜ ਦੇ ਵਿੱਚ ਭਰਤੀ ਹੋਊ, ਪਰ ਇਸ ਸੰਘਰਸ਼ ਦੇ ਵਿੱਚ ਆਪਣੀ ਸ਼ਹਾਦਤ ਦੇ ਗਿਆ। ਅਸੀਂ ਇਹਦੀ ਸ਼ਹਾਦਤ ਨੂੰ ਕੋਟਨ ਕੋਟਨ ਲਾਲ ਸਲਾਮ ਕਰਦੇ ਹਾਂ ਤੇ ਸਰਕਾਰ ਵੱਲੋਂ ਸਾਡੀ ਮੰਗ ਹੈ ਵੀ ਇਹਦੇ ਜੋ ਜਿਹੜਾ ਇੱਕ ਤਾਂ ਦਸ ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਮੌਕੇ ਤੇ, ਤੇ ਬਾਕੀ ਜਿਹੜੀਆਂ ਮੰਗਾਂ ਨੇ ਕਰਜ਼ੇ ਨੂੰ ਲੈ ਕੇ, ਨੌਕਰੀ ਨੂੰ ਲੈ ਕੇ, ਉਹ ਅਸੀਂ ਮੰਗ ਪੱਤਰ ਦਿੱਤਾ ਹੈਗਾ।
ਬਾਈ ਜੀ, ਪਰਿਵਾਰ ਦੇ ਵਿੱਚ ਕੀ ਕੁਝ ਹਾਲਾਤ ਨੇ ਉਹਨਾਂ ਦੇ ਜਸ਼ਨ ਦੇ?
ਹਾਲਾਤ ਬਹੁਤ ਬੁਰੇ ਆ ਜੀ। ਅਸੀਂ ਤੁਹਾਨੂੰ ਵੀ ਦੂਰ ਰੱਖਿਆ ਗਿਆ ਕਿਉਂਕਿ ਮਾਤਾ ਨੂੰ ਦੱਸਿਆ ਨਹੀਂ। ਤੁਹਾਨੂੰ ਪਤਾ ਹੀ ਹੈ ਇੱਕ ਮਾਂ ਨੂੰ ਕੀ ਸਦਮਾ ਲੱਗਦਾ ਵੀਰੇ, ਹਨਾ? ਜਿਹਦਾ ਪੁੱਤ ਚਲਾ ਜਾਵੇ ਉਹਨੂੰ ਪਤਾ ਹੁੰਦਾ। ਹੁਣ ਇਹ ਸਰਕਾਰਾਂ ਤਾਂ ਅੰਨ੍ਹੀਆਂ ਹੋਈਆਂ ਫਿਰਦੀਆਂ ਨੇ, ਇਹਨਾਂ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਕਾਨੂੰਨ ਵਾਪਸ ਲੈ ਲਓ, ਨਹੀਂ ਇਸ ਤੋਂ ਹਾਲਾਤ ਬਹੁਤ ਮਾੜੇ ਹੋਣਗੇ। ਸਾਡੇ ਨੌਜਵਾਨ ਮਰੀ ਜਾਂਦੇ ਆ, ਬਜ਼ੁਰਗ ਮਰੀ ਜਾਂਦੇ ਆ। ਕਿਰਪਾ ਕਰਕੇ ਇਹ ਕਾਨੂੰਨਾਂ ਨੂੰ ਵਾਪਸ ਲੈ ਲਓ, ਹੱਥ ਬੰਨ੍ਹ ਕੇ ਬੇਨਤੀ ਹੈ। ਨਹੀਂ ਸੰਘਰਸ਼ ਫਿਰ ਸਾਡਾ ਬਹੁਤ ਤਿੱਖਾ ਤੇ ਬਹੁਤ ਤੇਜ਼ ਕਰਾਂਗੇ ਅਸੀਂ, ਪਿੰਡੋਂ ਚੱਲਾਂਗੇ, ਸਾਰਾ ਪਿੰਡ ਚੱਲਾਂਗੇ।
ਬਿਲਕੁਲ, ਕੀ ਕਹਿਣਾ ਚਾਹੁੰਦੇ?
ਇੱਕ ਹੀ ਹੈ, ਇਹ ਅਸੀਂ ਤਹਿਸੀਲਦਾਰ ਸਾਹਿਬ ਨੂੰ ਵੀ ਕਹਿ ਦਿੱਤਾ, ਜਿੰਨਾ ਚਿਰ ਨਗਦ ਦਸ ਲੱਖ ਰੁਪਏ ਦਾ ਚੈੱਕ ਨਹੀਂ, ਔਰ ਜਥੇਬੰਦੀਆਂ ਦੇ ਵੀ ਫੈਸਲਾ ਹੋ ਗਿਆ, ਜਿੰਨਾ ਚਿਰ ਨੱਕ ਆਪਣਾ ਚੈੱਕ ਨਹੀਂ ਦਿੰਦੇ ਦਸ ਲੱਖ ਦਾ, ਓਨਾ ਚਿਰ ਇਸ ਜਵਾਨ ਦਾ ਸੰਸਕਾਰ ਨਹੀਂ ਕੀਤਾ ਜਾਊਗਾ।
ਮਤਲਬ ਮਾਲੀ ਸਹਾਇਤਾ ਦਸ ਲੱਖ
ਦਸ ਲੱਖ ਦਸ ਲੱਖ ਤੋਂ ਘੱਟ ਕੋਈ ਮਤਲਬ ਉਹ ਨਹੀਂ ਹੋਊਗਾ, ਸੰਸਕਾਰ ਨਹੀਂ ਹੋਊਗਾ ਜਿੰਨਾ ਚਿਰ ਦਸ ਲੱਖ ਦਾ।
ਜਿਹੜਾ ਕਰਜ਼ਾ ਹੈਗਾ ਫਿਰ ਉਸ ਨੂੰ ਕਿਸ ਤਰੀਕੇ ਨਾਲ
ਉਹ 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 ਮੰਨ ਲਿਆ ਹੈਗਾ, ਡੀਸੀ ਸਾਹਿਬ ਨੇ ਕਹਿਤਾ ਉਹ ਮਾਫ ਹੋਊਗਾ, ਉਹ ਉਹ ਮੰਗ ਪੱਤਰ 'ਚ ਦੇਤਾ ਹੈਗਾ, ਉਹ ਰਿਕਮੈਂਡ ਕਰਕੇ ਸਰਕਾਰ ਨੂੰ ਭੇਜਿਆ ਜਾਊਗਾ, ਉਹ ਉਹਦਾ ਮਾਫ ਹੋਊਗਾ ਔਰ ਨੌਕਰੀ ਵਾਸਤੇ ਰਿਕਮੈਂਡ ਭੇਜਣਗੇ। ਉਹ ਲੈ ਗਏ ਆ ਤਹਿਸੀਲਦਾਰ ਸਾਹਿਬ, ਡੀ ਸਾਹਿਬ ਨਾਲ ਗੱਲ ਹੋ ਗਈ ਹੈ। ਔਰ ਸਾਡੀ ਮੰਗ ਇਹੀ ਹੈ ਵੀ ਪਹਿਲਾਂ ਸੰਸਕਾਰ ਤੋਂ ਪੋਸਟਮਾਰਟਮ ਫੇਰ ਹੋਊਗਾ, ਦਸ ਲੱਖ ਦਾ ਪਹਿਲਾਂ ਚੈੱਕ ਦਿਓ। ਇਹ ਸਾਨੂੰ ਪੰਜ ਲੱਖ ਦਾ ਹੁਣ ਦੇ ਰਹੇ ਆ, ਪਰ ਪੰਜ ਦਾ ਜਥੇਬੰਦੀਆਂ ਨੇ ਨਾ ਨਾ ਮਨਜ਼ੂਰ ਕਰਤਾ। ਸਾਡੇ ਪ੍ਰਧਾਨ ਜੀ ਮੋਠਾ ਹੀ ਖੜਿਆ ਉਹਨਾਂ
ਉਹ ਕਹਿੰਦੇ ਵੀ ਅਸੀਂ ਲੈਣੇ ਨਹੀਂ।
ਬਿਲਕੁਲ, ਜਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ Jashan Deep ਦੇ ਜਿਹੜੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਮਾਲੀ ਸਹਾਇਤਾ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਆਗੂ ਨੇ ਮੋਟੂ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਜਾਂ ਮੋਟੂ ਜੀ, ਕਿਸ ਤਰੀਕੇ ਦੀ ਕਾਰਵਾਈ ਹੁਣ ਤੁਹਾਡੇ ਵੱਲੋਂ ਅੱਗੇ ਕੀਤੀ ਜਾ ਰਹੀ ਹੈ?
ਦੇਖੋ ਜੀ, ਕਾਰਵਾਈ ਤਾਂ ਸਾਡੀ ਤਾਂ ਕਾਹਦੀ ਹੋਣੀ ਹੈਗੀ, ਸਾਡਾ ਬੱਚਾ ਆ ਗਿਆ। ਸਰਕਾਰ ਮੂਹਰੇ ਗੁਹਾਰ ਲਾਈ ਸੀ ਵੀ ਪਰਿਵਾਰ ਸਿਰ ਕਰਜ਼ਾ ਹੈਗਾ ਲਗਭਗ ਪੱਚੀ ਲੱਖ ਵਾਂਗੂ, ਬਾਈ ਤੇਈ ਲੱਖ ਵਾਂਗੂ ਹੈਗਾ, ਵੀ ਕਰਜ਼ਾ ਮਾਫ ਕੀਤਾ ਜਾਵੇ, ਉਹਦੇ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ ਦੇ, ਦਸ ਲੱਖ ਰੁਪਈਆ ਦਿੱਤਾ ਜਾਵੇ। ਕਿਉਂਕਿ ਇਹ ਜੇ ਘਰੇ ਮੌਤ ਹੋਈ ਉਹ ਵੱਖਰੀ ਹੁੰਦੀ ਹੈ, ਸ਼ਹੀਦ ਹੋਇਆ ਲੋਕਾਂ ਦੀ ਖਾਤਰ ਹੈ, ਲੋਕਾਂ ਦੇ ਲੇਖੇ ਲੱਗਿਆ। ਜਿਹੜੀ ਸਰਕਾਰ ਪੰਜਾਬ ਦੀ ਕਹਿੰਦੀ ਹੈਗੀ ਵੀ ਅਸੀਂ, ਕੈਪਟਨ ਕਹਿੰਦਾ ਵੀ ਅਸੀਂ ਨਾਲ ਹੈ ਕਿਸਾਨਾਂ ਦੇ, ਅੱਜ ਤਹਿਸੀਲਦਾਰ ਸਾਹਿਬ ਖੜੇ ਕਹਿੰਦੇ ਪੰਜ ਲੱਖ ਮੰਨਦੇ ਨੇ ਵੀ ਪੰਜ ਲੱਖ ਸਵੇਰੇ ਦੇਵਾਂਗੇ, ਉਹ ਵੀ ਅੱਜ ਨਹੀਂ, ਅੱਜ ਕੋਈ ਖਾਲੀ ਹੱਥ ਆ ਗਏ, ਸਵੇਰੇ ਕਹਿੰਦਾ ਦੇਵਾਂਗੇ ਤੇ ਪੰਜ ਲੱਖ ਦੀ ਸਿਫਾਰਿਸ਼ ਭੇਜਦੇ ਹਾਂ। ਕਿਉਂਕਿ ਡੀ ਸਾਹਿਬ ਨਾਲ ਗੱਲ ਕਰੀਏ, ਡੀ ਸਾਹਿਬ ਨੇ ਕਹਾ ਕੈਪਟਨ ਸਾਹਿਬ ਨਾਲ ਗੱਲ ਕਰੀਏ, ਪੰਜ ਤੋਂ ਵੱਧ ਨਹੀਂ ਰਹੇ ਨੂੰ ਨਾਲ ਅਸੀਂ ਕਹਿੰਦੇ, ਸਰਕਾਰ ਕਹਿੰਦੀ ਨਾਲ ਹੈ। ਫਿਰ ਦਸ ਲੱਖ ਵਾਰੀ ਕੀ ਖਜ਼ਾਨਾ ਖਾਲੀ ਹੋ ਗਿਆ? ਉਹ ਪਰਿਵਾਰ ਦਾ ਨੌਜਵਾਨ ਮੁੰਡਾ ਜਿਹੜਾ ਅਠਾਰਾਂ ਸਾਲ ਦਾ ਸੀਗਾ, ਜਿਹਨੇ ਫੌਜ 'ਚ ਭਰਤੀ ਹੋਣਾ, ਜਿਹਦਾ ਸਾਰੀ ਜ਼ਮੀਨ ਗਹਿਣੇ ਪਈ ਹੈ, ਕਰਜ਼ੇ ਦਾ ਮਾਰੇ ਪਏ ਨੇਗੇ, ਕਿਸਾਨ ਤਾਂ ਸਾਰੇ ਹੀ ਮਾਰੇ ਪਏ ਨੇ, ਉਹ ਪਰਿਵਾਰ ਦਾ ਮੂਹਰੇ ਆ ਗਿਆ, ਆਪਾਂ ਨੂੰ ਦਿਸ ਗਿਆ। ਇਸ ਕਰਕੇ ਇਹ ਦਸ ਲੱਖ ਰੁਪਈਆ ਦੇਣ, ਉਦੋਂ ਡੈੱਡ ਬੋਡੀ ਉੱਥੋਂ ਪੋਸਟਮਾਰਟਮ ਕਰਾਵਾਂਗੇ। ਇਹਨਾਂ ਨੇ ਉਹ ਪਰਿਵਾਰ ਨੂੰ ਹੋਰ ਕਿੰਨਾ ਰਵਾਉਣਾ, ਨਗਰ ਨੂੰ ਹੋਰ ਕਿੰਨਾ ਰਵਾਉਣਾ, ਉਹ ਇਹਨਾਂ ਦੀ ਮਰਜ਼ੀ ਹੈ, ਕਿਉਂਕਿ ਧਾਹਾਂ ਨਿਕਲਦੀਆਂ ਲੋਕਾਂ ਦੀਆਂ।
ਪੋਸਟਮਾਰਟਮ ਦੀ ਗੱਲ ਕਰੀਏ, ਪੋਸਟਮਾਰਟਮ ਕਦੋਂ ਤੱਕ ਨਹੀਂ ਕਰਵਾਇਆ ਜਾਣਾ? ਜਦੋਂ ਤੱਕ ਪੂਰੇ ਪ੍ਰੋਪਰ ਪ੍ਰੋਪਰ ਜਿਹਦੇ ਕੀ ਕਾਰਵਾਈ ਮੁਕੰਮਲ ਸਿਰੇ ਨਹੀਂ ਚੜ ਜਾਂਦੀ ਜਾਂ ਕਰਜ਼ਾ ਜਿਹੜਾ ਹੈਗਾ ਮਾਫ ਨਹੀਂ ਹੋ ਜਾਂਦਾ, ਮਾਲੀ ਸਹਾਇਤਾ ਨਹੀਂ ਹੋ ਜਾਂਦੀ।
ਮਾਲੀ ਸਹਾਇਤਾ ਦੀ ਗੱਲ ਹੈਗੀ ਹੈ ਵੀ ਜਿਹੜੀ ਮਾਲੀ ਸਹਾਇਤਾ ਉਹ ਦਸ ਲੱਖ ਦੇਣ, ਕਰਜ਼ਾ ਦਾ ਪ੍ਰੋਸੀਜਰ ਇਹਨਾਂ ਦਾ, ਕਿਉਂਕਿ ਨਾ ਤਹਿਸੀਲਦਾਰ ਸਾਹਿਬ ਹੁਣ ਕਰ ਸਕਦੇ ਆ, ਨਾ ਡੀ ਸਾਹਿਬ ਕਰ ਸਕਦੇ, ਤਾਂ ਸਰਕਾਰ ਤੋਂ ਮਨਜ਼ੂਰੀ ਲੈਣੀ ਹੁੰਦੀ ਹੈ, ਨੌਕਰੀ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਊਂ ਜੇ ਡਿੱਕਾ ਦੇ ਦਈਏ ਇਹ ਨੌਕਰੀ ਵੀ ਮਿਲਦੀ ਹੁੰਦੀ ਹੈ ਤੁਰਤ, ਪਰ ਪਰਿਵਾਰ ਦਾ ਜਿਹੋ ਜਿਹਾ ਹਾਲ ਹੈ, ਬੱਚਾ ਹੈਗਾ, ਕੱਲਾ ਬੱਚਾ ਸੀ, ਅਸੀਂ ਉਹ ਉਹਨਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਵੀ ਦਸ ਲੱਖ ਦੇ ਦਿਓ, ਉਹ ਇਹ ਦਸ ਲੱਖ ਦਾ ਚੈੱਕ ਦੇ ਦਿਓ, ਪਰਿਵਾਰ ਦੀ ਸਹਾਇਤਾ ਹੋ ਜੇ, ਉਹਨਾਂ ਦੀਆਂ ਅੱਖਾਂ ਠੰਡੀਆਂ ਹੋ ਜਾਣ ਮਾੜੀਆਂ ਮੋਟੀਆਂ, ਕਿਉਂਕਿ ਬੱਚਾ ਤਾਂ ਆਉਣਾ ਨਹੀਂ ਮੁੜ ਕੇ ਹੁਣ। ਇਸ ਕਰਕੇ ਖਾਧਾ ਇੱਥੋਂ ਦੀ ਸਰਕਾਰ ਨੇ ਹੈ, ਉਹ ਬੱਚੇ ਦਾ ਕਤਲ ਸਰਕਾਰ ਨੇ ਕੀਤਾ ਹੈ। ਜਿਹੜਾ ਕੈਪਟਨ ਕਹਿੰਦਾ ਅੰਦਰੋਂ ਅੰਦਰੀ ਕੈਪਟਨ ਵੀ ਮੋਦੀ ਦੇ ਨਾਲ ਹੈ, ਜੇ ਨਹੀਂ ਦਸ ਲੱਖ ਦੀ ਮੰਗ ਹੈ, ਦਸ ਲੱਖ ਦੇ ਦੇ। ਕਿਉਂ ਪਰਿਵਾਰ ਨੂੰ ਰਵਾਉਂਦਾ, ਕਿਉਂ ਪਰਿਵਾਰ ਨੂੰ ਰੋਲਦੇ ਹੈਗੇ? ਇਸ ਕਰਕੇ ਉਹ ਜਿੰਨਾ ਚਿਰ ਉਹ ਕੋਈ ਇਹਦਾ ਮੂੰਹ ਸਿਰ ਨਹੀਂ ਬਣਦਾ, ਉਨਾ ਚਿਰ ਪੋਸਟਮਾਰਟਮ ਨਹੀਂ ਹੋਊਗਾ।
ਮੋਟੂ ਜੀ, ਜਿਸ ਤਰੀਕੇ ਨਾਲ ਦਿੱਲੀ ਦੇ ਬਾਰਡਰ ਦੇ ਉੱਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਆਏ ਦਿਨ ਕੋਈ ਨਾ ਕੋਈ ਡੈੱਡ ਬੋਡੀ, ਭਾਵੇਂ ਉਹ ਪੰਜਾਬ ਦੀ ਕਹਿ ਲਈਏ ਜਾਂ ਵੱਖ-ਵੱਖ ਸੂਬਿਆਂ ਦੀ ਕਹਿ ਲਈਏ, ਉਹ ਜਾ ਰਹੀਆਂ ਨੇ ਡੈੱਡ ਬੋਡੀਜ਼, ਇਸ ਦੇ ਲਈ ਜ਼ਿੰਮੇਵਾਰ ਕੌਣ ਸਮਝਦੇ ਹੋ ਤੁਸੀਂ?
ਇਹਦਾ ਸਾਫ਼ ਹੈ ਜੀ, ਭਾਰਤੀ ਜਨਤਾ ਪਾਰਟੀ, ਮੋਦੀ ਸਰਕਾਰ, ਕੇਂਦਰ ਸਰਕਾਰ ਇਹ ਜ਼ਿੰਮੇਵਾਰ ਹੈ। ਸਾਡਾ ਇਹ ਕਤਲ ਕਰ ਰਹੀ ਹੈ। ਇੱਕ ਇਹ ਹੈ ਨਹੀਂ ਵੀ ਮੌਤ ਹੋ ਰਹੀ ਹੈ, ਕਤਲ ਕਰ ਰਹੀ ਹੈ। ਜੇ ਇਹ ਉੱਥੇ ਅਸੀਂ ਜਾਂਦੇ ਹਾਂ, ਕੋਈ ਐਕਸੀਡੈਂਟ ਹੁੰਦਾ ਹੈ, ਉੱਥੇ ਬੰਦਾ ਥੱਕਦਾ, ਅੱਕਦਾ, ਉਹਨੂੰ ਅਟੈਕ ਹੁੰਦਾ, ਇਹ ਸਰਕਾਰ ਜ਼ਿੰਮੇਵਾਰ ਹੈ। ਇਹ ਸਰਕਾਰ ਤੋਂ ਅਸੀਂ ਇਹ ਕਹਿੰਦੇ ਆ ਵੀ ਸਾਡੇ ਹੋਰ ਕਿੰਨੀ ਕੁ ਜਾਨ ਲੈਣੀ ਹੈ, ਕਿੰਨੇ ਕੁ ਬੰਦੇ ਹੋਰ ਮੌਤ ਘਾਟ ਉਤਾਰਨੇ ਆ, ਤੁਸੀਂ ਕਾਲੇ ਕਾਨੂੰਨ ਵਾਪਸ ਲੈ ਲਓ। ਅਸੀਂ ਤੁਹਾਡੀ ਬੇਨਤੀ ਕਰਦੇ ਹਾਂ, ਸਾਡੇ ਬੱਚਿਆਂ ਨੂੰ ਨਾ ਮਾਰੋ। ਜਿਹੜੀ ਠੰਡ ਦੀ ਰੁੱਤ ਹੈ, ਠੰਡ ਦੀ ਰੁੱਤ 'ਚ ਅਸੀਂ ਘਰੇ ਪੈਗੇ, ਆਰਾਮ ਨਾਲ ਰਜਾਈਆਂ 'ਚ ਪੈਗੇ, ਬਚਤ ਕਰਕੇ। ਇਸ ਕਰਕੇ ਦੋਸ਼ੀ ਇੱਥੋਂ ਦੀ ਭਾਰਤ ਸਰਕਾਰ ਹੈ, ਜਿਹੜੀ ਇੰਡੀਆ ਦੀ ਸਰਕਾਰ ਹੈ, ਜਿਹੜੀ ਪਾਰਲੀਮੈਂਟ ਦੇ ਵਿੱਚ ਬੈਠੀ ਹੈ, ਜਿਹੜੀ ਦਿੱਲੀ 'ਚ ਬੈਠੀ ਹੈ, ਉਹ ਜ਼ਿੰਮੇਵਾਰ ਹੈ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਜੋ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਜੋ ਕਿਸਾਨ ਡਟੇ ਹੋਏ ਨੇ ਤੇ ਇਸ ਦੇ ਵਿੱਚ ਲਗਾਤਾਰ ਜਿਹੜੇ ਆਏ ਦਿਨ ਜਾਨਾਂ ਜਾਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਸ਼ਹਾਦਤਾਂ ਜਿਹੜੀ ਹੈਗੀ ਆ ਉਹ ਸਾਹਮਣੇ ਆ ਰਹੀਆਂ ਨੇ, ਤੇ ਇਸੇ ਨੂੰ ਲੈ ਕੇ ਇੱਕ ਜੋ Jashan Deep, ਜੋ ਸਿਰਫ ਮਾਤਰ ਅਠਾਰਾਂ ਸਾਲ ਤੇ ਤਿੰਨ ਮਹੀਨੇ ਦੀ ਉਮਰ ਦਾ ਸੀਗਾ, ਨੌਜਵਾਨ ਮੁੰਡਾ ਸੀਗਾ ਤੇ ਉਹ ਚੌਕੇ ਪਿੰਡ ਦਾ ਰਹਿਣ ਵਾਲਾ ਸੀ, ਜਿਸ ਨੂੰ ਲੈ ਕੇ ਅਸੀਂ ਅੱਜ ਚੌਕੇ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਉਹਨਾਂ ਦੇ ਪਿੰਡ ਦੇ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਇਹ ਖੇਤੀ ਕਾਨੂੰਨ ਜਿਹੜੇ ਨੇ ਉਹ ਵਾਪਿਸ ਨਹੀਂ ਲਏ ਜਾਂਦੇ ਤੇ ਦੂਸਰੇ ਪਾਸੇ ਜਦੋਂ ਤੱਕ Jashan Deep ਦੇ ਪਰਿਵਾਰ ਨੂੰ ਮਾਲੀ ਸਹਾਇਤਾ ਤੇ ਉਸ ਦਾ ਮੁਕੰਮਲ ਕਰਜ਼ਾ ਮਾਫ ਨਹੀਂ ਕੀਤਾ ਜਾਂਦਾ, ਤਾਂ ਉਸ ਦੀ ਬੋਡੀ ਦਾ ਵੀ ਪੋਸਟਮਾਰਟਮ ਨਹੀਂ ਕੀਤਾ ਜਾਵੇਗਾ। ਕੈਮਰਾ ਪਰਸਨ ਰਾਜੇਸ਼ ਦੇ ਨਾਲ ਗੌਤਮ ਕੁਮਾਰ, ਤੁਸੀਂ ਵੇਖ ਰਹੇ ਹੋ on air, ਪਿੰਡ ਚੌਕੇ, ਬਠਿੰਡਾ।